ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ YouTube channel Punjab knowledge Guru ji ਵਿੱਚ। ਅੱਜ ਫਿਰ ਆਪਾਂ ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡੇ ਰੂਬਰੂ ਹੋਏ ਆ। ਇਸ ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਦੇਖਿਓ, ਬਿਲਕੁਲ ਹੀ ਸਕਿਪ ਨਾ ਕਰਿਓ। ਅਧੂਰੀ ਜਾਣਕਾਰੀ ਦਾ ਕਈ ਵਾਰੀ ਫਾਇਦਾ ਨਹੀਂ, ਨੁਕਸਾਨ ਹੀ ਹੁੰਦਾ। ਇਸ ਕਰਕੇ ਕਿਰਪਾ ਕਰਕੇ ਪੂਰੀ ਜਿਹੜੀ ਵੀਡੀਓ ਉਹਨੂੰ ਦੇਖਿਓ, ਸਕਿਪ ਨਾ ਕਰਿਓ। ਵਿਸ਼ਾ ਜੀ ਅੱਜ ਆਪਾਂ ਅੱਗੇ ਤਾਂ ਬਹੁਤ ਸਾਰੀਆਂ ਵੀਡੀਓ ਇਦਾਂ ਦੀਆਂ ਪਾਈਆਂ ਵਾ, ਫਰਾਡ ਕਿੱਦਾਂ ਲੋਕ ਕਰਦੇ ਆ, ਬਾਹਰ ਬੈਠੇ ਲੋਕ ਕਿੱਦਾਂ ਭੋਲੇ ਭਾਲੇ ਲੋਕਾਂ ਨੂੰ ਠੱਗੀ ਜਾ ਰਹੇ ਆ, ਕੁਛ ਸਰਕਾਰ ਦੇ ਨਾਵਾਂ ਤੇ ਸਕੀਮਾਂ ਦੇ ਉੱਤੇ ਠੱਗੀ ਜਾ ਰਹੇ ਆ, ਕੁਛ ਵਿਆਹ ਕਰਕੇ ਉੱਥੇ ਜਾ ਕੇ ਮੁੱਕਰ ਜਾਂਦੇ, ਇਸ ਤਰ੍ਹਾਂ ਠੱਗੀ ਜਾ ਰਹੇ ਆ। ਠੱਗ ਦੁਨੀਆ 'ਚ ਬਹੁਤ ਤਰ੍ਹਾਂ ਦੇ ਪੈਦਾ ਹੋ ਗਏ ਆ। ਨਵੀਂ ਨਵੀਂ ਠੱਗੀ ਅੱਜ ਕੱਲ੍ਹ ਦੇਖਣ ਨੂੰ ਮਿਲਦੀ ਆ। ਉਹ ਵੀਡੀਓ ਆਪਾਂ ਪਹਿਲਾਂ ਹੀ ਪਾ ਚੁੱਕੇ ਹਾਂ। ਅੱਜ ਇੱਕ ਨਵਾਂ ਵਿਸ਼ਾ ਲੈ ਕੇ ਆਏ ਆ। ਇਸ ਵਿਸ਼ੇ ਦੇ ਵਿੱਚ ਇਹ ਹੈਗਾ ਵੀ ਫਰਜ਼ ਕਰ ਲਓ ਤੁਹਾਡੇ ਨਾਲ ਠੱਗੀ ਹੋ ਜਾਂਦੀ ਆ ਜਾਂ ਤੁਹਾਡਾ ਕੋਈ ਨੌਸਰਬਾਜ਼ ਠੱਗ ਪੈਸਾ ਜਿਹੜਾ ਤੁਹਾਡੇ ਬੈਂਕ ਅਕਾਊਂਟ ਦੇ ਵਿੱਚੋਂ ਆਪਣੇ ਅਕਾਊਂਟ ਵਿੱਚ ਟਰਾਂਸਫਰ ਕਰ ਲੈਂਦਾ, ਤੇ ਫਿਰ ਤੁਸੀਂ ਕੀ ਕਰ ਸਕਦੇ ਹੋ? ਇਸ ਦੇ ਉੱਤੇ ਮੈਂ ਜਾਣਕਾਰੀ ਤੁਹਾਨੂੰ ਦੇਵਾਂਗਾ, ਧਿਆਨ ਨਾਲ ਸੁਣਿਓ। ਭਾਰਤ ਸਰਕਾਰ M H A, Ministry of Home Affair ਵੱਲੋਂ ਇੱਕ ਟੈਲੀਫੋਨ ਨੰਬਰ ਜਾਰੀ ਕੀਤਾ ਗਿਆ ਵਾ। ਇਸ ਨੰਬਰ ਦੇ ਦੀ ਵਰਤੋਂ ਤੁਸੀਂ ਕਦੋਂ ਕਰਨੀ ਆ? ਇਸ ਨੰਬਰ ਦੀ ਵਰਤੋਂ ਤੁਸੀਂ ਉਸ ਵੇਲੇ ਕਰਨੀ ਆ ਜਦੋਂ ਕੋਈ ਵਿਅਕਤੀ, ਅਨਨੋਨ ਬੰਦਾ, ਠੱਗ, ਨੌਸਰਬਾਜ਼ ਤੁਹਾਡੇ ਬੈਂਕ ਅਕਾਊਂਟ ਦੇ ਵਿੱਚੋਂ ਕਿਸੇ ਵੀ ਤਰੀਕੇ, ਕਿਸੇ ਵੀ ਐਪ, ਕਿਸੇ ਵੀ ਫੋਨ ਪੇ ਵਗੈਰਾ, ਜਿੰਨੀਆਂ ਵੀ ਐਪਸ ਅੱਜ ਕੱਲ੍ਹ ਮੋਬਾਈਲ ਤੇ ਚੱਲਦੀਆਂ, ਉਹਦੇ ਜ਼ਰੀਏ ਤੁਹਾਡਾ ਬੈਂਕ ਅਕਾਊਂਟ ਖਾਲੀ ਕਰ ਦਿੰਦਾ ਜਾਂ ਤੁਹਾਡੇ ਪੈਸੇ ਕਢਵਾ ਲੈਂਦਾ, ਤਾਂ ਤੁਸੀਂ ਇਸ ਨੰਬਰ ਦੇ ਉੱਪਰ ਚੌਵੀ ਘੰਟੇ ਦੇ ਅੰਦਰ ਅੰਦਰ ਜਿਹੜੀ ਹੈਗੀ ਆ ਉਹ ਕਾਲ ਕਰਨੀ ਆ। ਇਹ ਫੋਨ ਨੰਬਰ ਹੈਗਾ, ਇੱਕ ਵਾਰੀ ਨੋਟ ਕਰ ਲਓ, ਇੱਕ ਪੰਜ ਪੰਜ ਦੋ ਸੱਤ ਜ਼ੀਰੋ। ਇਸ ਫੋਨ ਨੂੰ ਮੈਂ ਬਾਰ-ਬਾਰ ਰਿਪੀਟ ਫਿਰ ਕਰ ਦਿੰਦਾ, ਇੱਕ ਪੰਜ ਪੰਜ ਦੋ ਸੱਤ ਜ਼ੀਰੋ। ਇਹ ਫੋਨ ਨੰਬਰ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਫੀਡ ਕਰ ਲਓ, ਪੰਜ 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 ਦੋ ਛੇ ਜ਼ੀਰੋ। ਅਗਰ ਕੋਈ ਵੀ ਅਜਿਹੀ ਘਟਨਾ ਤੁਹਾਡੇ ਨਾਲ ਵਾਪਰਦੀ ਹੈ, ਤੁਹਾਡੇ ਪੈਸੇ ਕੋਈ ਟਰਾਂਸਫਰ ਕਰ ਲੈਂਦਾ, ਤੁਸੀਂ ਚੌਵੀ ਘੰਟੇ ਦੇ ਅੰਦਰ ਅੰਦਰ ਇਸ ਫੋਨ ਤੇ ਉਸੇ ਵਕਤ ਹੀ ਕਾਲ ਜਿਹੜੀ ਕਰ ਦੇਣੀ ਆ। ਜਦੋਂ ਤੁਸੀਂ ਇਸ ਨੰਬਰ ਤੇ ਕਾਲ ਕਰੋਗੇ ਤਾਂ ਤੁਹਾਨੂੰ ਤੁਹਾਡਾ ਬਾਇਓਡਾਟਾ, ਤੁਹਾਡਾ ਬੈਂਕ ਅਕਾਊਂਟ, ਤੁਹਾਡਾ ਨਾਮ, ਤੁਹਾਡਾ ਐਡਰੈਸ ਸਾਰਾ ਪੁੱਛਿਆ ਜਾਵੇਗਾ ਤੇ ਉਹ ਤੁਸੀਂ ਬਕਾਇਦਾ ਉਹ ਆਪਣੀ ਜਾਣਕਾਰੀ ਦੇਣੀ ਆ ਵੀ ਮੇਰਾ ਫਲਾਂ ਫਲਾਂ ਨਾਮ ਆ, ਫਲਾਂ ਫਲਾਂ ਮੇਰੀ ਬੈਂਕ ਦੇ ਵਿੱਚ ਅਕਾਊਂਟ ਵਾ ਤੇ ਇੰਨੇ ਪੈਸੇ ਮੇਰੀ ਅਕਾਊਂਟ ਦੇ ਵਿੱਚੋਂ ਜਿਹੜੇ ਹੈਗੇ ਆ ਧੋਖੇ ਨਾਲ ਟਰਾਂਸਫਰ ਕਰ ਲਏ ਆ। ਤੁਸੀਂ ਉਹ ਬਾਇਓਡਾਟਾ ਲਿਖਾ ਕੇ, ਜੇਕਰ ਤੁਹਾਨੂੰ ਇੱਥੇ, ਹਾਂ, ਇੱਕ ਗੱਲ ਹੋਰ ਵਿਚਾਰਨ ਵਾਲੀ, ਸੋਚਣ ਵਾਲੀ ਤੇ ਸਮਝਣ ਵਾਲੀ, ਯਾਦ ਰੱਖਣ ਵਾਲੀ ਆ ਵੀ ਜੇਕਰ ਤੁਹਾਨੂੰ ਕੋਈ ਤੁਹਾਡੇ ਕੋਡ ਬਾਰੇ ਪੁੱਛੇ, ਬੈਂਕ ਕੋਡ ਜਿਹੜਾ ਆਪਾਂ ਲਾਇਆ ਹੁੰਦਾ, ਏਟੀਐਮ ਨੂੰ ਲੌਕ ਕੀਤਾ ਹੁੰਦਾ ਜਾਂ ਪਾਸਵਰਡ ਆਪਣਾ ਜਿਹੜਾ ਹੁੰਦਾ, ਜੇਕਰ ਤੁਹਾਨੂੰ ਉਹਦੇ ਬਾਰੇ ਪੁੱਛੇ ਤਾਂ ਤੁਸੀਂ ਉਸ ਬਾਰੇ ਬਾਰੇ ਜਾਣਕਾਰੀ ਬਿਲਕੁਲ ਨਹੀਂ ਦੇਣੀ, ਕਿਉਂਕਿ ਜਿਹੜੇ ਨੌਸਰਬਾਜ਼ ਫਰਾਡੀ ਲੋਕ ਆ, ਉਹ ਇਹਨਾਂ ਚੀਜ਼ਾਂ ਨੂੰ ਵੀ ਧਿਆਨ ਰੱਖਦੇ ਆ ਵੀ ਸਰਕਾਰ ਕੀ ਕਰ ਰਹੀ ਆ, ਗੌਰਮੈਂਟ ਕੀ ਕਰ ਰਹੀ ਆ। ਉਹ ਕੋਈ ਨਾ ਕੋਈ ਤਰੀਕਾ ਹੋਰ ਹੱਲ ਲੱਭ ਲੈਂਦੇ ਆ। ਉਹ ਇਸ ਨੰਬਰ ਤੋਂ ਗੱਲ ਕਰਕੇ ਜਾਂ ਤੁਹਾਨੂੰ ਫੋਨ ਆ ਜਾਵੇ, ਤੁਸੀਂ ਗੱਲ ਕਰ ਲਓ ਤੇ ਤੁਸੀਂ ਤੁਹਾਡੇ ਕੋਲ ਉਹ ਜੇ ਕੋਡ ਪੁੱਛੇ ਤਾਂ ਤੁਸੀਂ ਕੋਡ ਦੱਸ ਦਿਓ ਤਾਂ ਤੁਹਾਡੇ ਨਾਲ ਹੋਰ ਵੀ ਠੱਗੀ ਹੋ ਸਕਦੀ ਆ। ਇਸ ਕਰਕੇ ਤੁਸੀਂ ਜਿਹੜਾ ਉਹ ਕੋਡ, ਉਹ ਆਪਣਾ ਪਾਸਵਰਡ ਆ, ਉਹ ਬਿਲਕੁਲ ਸ਼ੇਅਰ ਨਹੀਂ ਕਰਨਾ, ਕਿਸੇ ਨੂੰ ਨਹੀਂ ਦੱਸਣਾ। ਬਾਕੀ ਤੁਸੀਂ ਉਹਨਾਂ ਨੂੰ ਪੂਰੀ ਜਾਣਕਾਰੀ, ਐਡਰੈਸ, ਕਿਸ ਐਪ ਤੋਂ ਵਿੱਚੋਂ ਪੈਸੇ ਤੁਹਾਡੇ ਨਿਕਲੇ ਆ, Google Pay, Paytm ਵਗੈਰਾ ਜੋ ਵੀ ਆਪਾਂ ਐਪਸ ਵਰਤਦੇ ਆ। ਜਦੋਂ ਤੁਸੀਂ ਚੌਵੀ ਘੰਟੇ ਦੇ ਵਿੱਚ ਵਿੱਚ ਫੋਨ ਕਰਦੇ ਆ ਉਹਨਾਂ ਨੂੰ ਤਾਂ ਸੌ ਪਰਸੈਂਟ ਜਿਹੜਾ ਪੈਸਾ ਉਹ ਤੁਹਾਡਾ ਵਾਪਸ ਆਏਗਾ ਹੀ ਆਏਗਾ। ਇਹ ਗੱਲ ਮੈਂ ਦੁਬਾਰਾ ਤੁਹਾਨੂੰ ਦੱਸਦਾ ਵੀ ਅਗਰ ਤੁਸੀਂ ਚੌਵੀ ਘੰਟੇ ਦੇ ਵਿੱਚ ਵਿੱਚ ਇਸ ਫੋਨ ਨੰਬਰ ਦੇ ਉੱਪਰ ਕਾਲ ਕਰਦੇ ਹੋ ਤੇ ਤੁਹਾਡੇ ਚੌਵੀ ਘੰਟੇ ਦੇ ਵਿੱਚ ਵਿੱਚ ਪੈਸੇ ਵਾਪਸ ਆਉਣਗੇ ਹੀ ਆਉਣਗੇ, ਬਸ਼ਰਤੇ ਤੁਸੀਂ ਉਸ ਨੂੰ ਚੌਵੀ ਘੰਟੇ ਦੇ ਅੰਦਰ ਅੰਦਰ ਜਿਹੜਾ ਹੈਗਾ ਉਹ ਇਸ ਫੋਨ ਨੰਬਰ ਤੇ ਫੋਨ ਕਰਕੇ ਜਾਣਕਾਰੀ ਦੇਣੀ ਹੈਗੀ ਹੈ ਜੀ। ਇੱਥੇ ਇੱਕ ਹੋਰ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਮੈਂ, ਇਹ ਵਾਰ-ਵਾਰ ਮੈਂ ਇਸ ਕਰਕੇ ਦੱਸ ਰਿਹਾ ਤਾਂ ਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਪੱਕੀਆਂ ਤੁਹਾਡੇ ਪੱਲੇ ਬੰਨਣ ਵਾਲੀਆਂ ਵੀ ਇਸ ਹੈਲਪਲਾਈਨ ਨੰਬਰ ਇੱਕ ਪੰਜ ਪੰਜ ਦੋ ਸੱਤ ਜ਼ੀਰੋ ਤੇ ਤੁਸੀਂ ਫੋਨ, ਜਿਹੜਾ ਫੋਨ ਤੁਹਾਡਾ ਬੈਂਕ ਦੇ ਵਿੱਚ ਜਾਂ ਤੁਹਾਡੇ ਖਾਤੇ ਨਾਲ ਰਜਿਸਟਰਡ ਹੈ, ਉਸੇ ਫੋਨ ਤੋਂ ਹੀ ਫੋਨ ਕਰਨਾ। ਅਗਰ ਤੁਸੀਂ ਹੋਰ ਫੋਨ ਤੋਂ ਫੋਨ ਕਰੋਗੇ ਤਾਂ ਇਹ ਕਾਰਵਾਈ ਅਮਲ ਵਿੱਚ ਨਹੀਂ ਆਉਣੀ, ਇਸ ਤੇ ਕੋਈ ਕਾਰਵਾਈ ਹੋਣੀ ਨਹੀਂ, ਨਾ ਹੀ ਉਹ ਹੈਲਪਲਾਈਨ ਵਾਲੇ ਤੁਹਾਡੀ ਕੋਈ ਸਹਾਇਤਾ ਕਰ ਸਕਦੇ ਆ। ਇਸ ਗੱਲ ਦਾ ਖਾਸ ਖਿਆਲ ਰੱਖਣਾ, ਜਿਹੜਾ ਤੁਹਾਡਾ ਬੈਂਕ ਦੇ ਵਿੱਚ ਰਜਿਸਟਰ ਨੰਬਰ ਆ, ਖਾਤੇ ਨਾਲ ਜੁੜਿਆ ਨੰਬਰ ਆ, ਉਸੇ ਹੀ ਨੰਬਰ ਤੋਂ ਤੁਸੀਂ ਫੋਨ ਕਰਨਾ ਹੈਗਾ, ਫਿਰ ਹੀ ਇਹਦੇ ਵਿੱਚ ਕਾਰਵਾਈ ਹੋਊਗੀ। ਮਿਨਿਸਟਰੀ ਆਫ ਹੋਮ ਅਫੇਅਰ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਵੀ ਅੱਜ ਤੱਕ ਕਰੋੜਾਂ ਰੁਪਏ ਜਿਹੜੇ ਹੈਗੇ ਆ ਉਹ ਲੋਕਾਂ ਦੇ ਵਾਪਸ ਆ ਚੁੱਕੇ ਆ। ਜਦੋਂ ਵੀ ਕੋਈ ਫਰਾਡੀ, ਨੌਸਰਬਾਜ਼, ਧੋਖੇਬਾਜ਼ ਇਹ ਪੈਸਾ ਤੁਹਾਡੇ ਕੋਲ ਧੋਖੇ ਨਾਲ ਆਪਣੇ ਖਾਤੇ ਵਿੱਚ ਟਰਾਂਸਫਰ ਕਰਦਾ ਹੈਗਾ ਤਾਂ ਇਹ ਜਿਹੜੀ ਐਪਸ ਹੈਗੀ ਆ ਉਸੇ ਵਕਤ ਹੀ ਕੰਮ ਕਰਨਾ ਸ਼ੁਰੂ ਕਰ ਦਿੰਦੀ ਆ। ਤੁਸੀਂ ਕਾਲ ਜ਼ਰੂਰ ਕਰਨੀ ਆ, ਫੇਰ ਹੀ ਕੋਈ ਕਾਰਵਾਈ ਹੋਊਗੀ, ਕਿਉਂਕਿ ਜਦੋਂ ਤੁਹਾਡੇ ਖਾਤੇ ਦੇ ਵਿੱਚੋਂ ਉਸਨੇ ਆਪਣੇ ਖਾਤੇ ਦੀ ਬੈਂਕ ਵਾਲੇ ਖਾਤੇ ਵਿੱਚ ਪੈਸਾ ਜਿਹੜਾ ਟਰਾਂਸਫਰ ਕਰਨਾ ਤੇ ਉਸ ਨੂੰ ਬੈਂਕ ਵਿੱਚ ਟਾਈਮ ਲੱਗਦਾ, ਪ੍ਰੋਸੈਸ ਅੰਡਰ ਪ੍ਰੋਸੈਸ ਹੁੰਦਾ ਉਹ ਕੰਮ ਸਾਰਾ। ਇਸ ਕਰਕੇ ਜਿੰਨਾ ਵੀ ਜਲਦੀ ਤੁਸੀਂ ਹੋ ਸਕੇ ਇਸ ਹੈਲਪਲਾਈਨ ਨੰਬਰ ਦੇ ਉੱਪਰ ਕਾਲ ਕਰਨੀ ਹੈ। ਫਰਜ਼ ਕਰ ਲਓ ਜੇਕਰ ਫਿਰ ਵੀ ਤੁਸੀਂ ਚੌਵੀ ਘੰਟੇ ਦੇ ਵਿੱਚ ਇਸ ਹੈਲਪਲਾਈਨ ਦੀ ਵਰਤੋਂ ਨਾ ਕਰ ਸਕੇ ਜਾਂ ਤੁਹਾਨੂੰ ਪਤਾ ਨਾ ਹੋਵੇ ਜਾਂ ਕਿਸੇ ਨੂੰ ਜਾਣਕਾਰੀ ਨਾ ਹੋਵੇ, ਤਾਂ ਇਸ ਬਾਰੇ ਅੱਜ ਕੱਲ੍ਹ ਜ਼ਿਲ੍ਹਾ ਪੁਲਿਸ ਵੱਲੋਂ ਸਾਈਬਰ ਥਾਣੇ ਹਰ ਜ਼ਿਲ੍ਹੇ ਦੇ ਵਿੱਚ ਬਣ ਗਏ ਆ। ਤੁਸੀਂ ਉੱਥੇ ਮੈਨੂਅਲ ਕੰਪਲੇਂਟ ਲਿਖ ਕੇ ਆਪਣੀ ਦੱਸ ਸਕਦੇ ਹੋ, ਸ਼ਿਕਾਇਤ ਆਪਣੀ ਦੇ ਸਕਦੇ ਹੋ। ਉਸ ਦੇ ਉੱਪਰ ਵੀ ਕਾਰਵਾਈ ਉਸੇ ਤਰ੍ਹਾਂ ਹੋਊਗੀ। ਇਸ ਤੋਂ ਇਲਾਵਾ ਐਮਐਚਏ ਵੱਲੋਂ ਇੱਕ ਇਸੇ ਹੈਲਪ ਵਾਸਤੇ, ਤੁਹਾਡੀ ਹੈਲਪ ਵਾਸਤੇ ਸਰਕਾਰ ਵੱਲੋਂ ਇੱਕ ਪੋਰਟਲ ਬਣਾਇਆ ਗਿਆ, ਨੈਸ਼ਨਲ ਸਾਈਬਰ ਕ੍ਰਾਈਮ ਪੋਰਟਲ ਹੈਗਾ। ਜਦੋਂ ਤੁਸੀਂ ਗੂਗਲ ਤੇ ਸਰਚ ਕਰਦੇ ਹੋ ਤਾਂ ਤੁਹਾਨੂੰ ਉਹ ਮਿਲ ਜਾਊਗਾ। ਜਿਹੜਾ ਤਾਂ ਪੜ੍ਹਿਆ ਲਿਖਿਆ ਵਿਅਕਤੀ ਆ, ਉਹ ਇਸ ਪੋਰਟਲ ਤੇ ਜਾ ਕੇ ਆਪਣੀ ਆਨਲਾਈਨ ਸ਼ਿਕਾਇਤ ਵੀ ਦਰਜ ਕਰਾ ਸਕਦਾ। ਇਹ ਬਹੁਤ ਹੀ ਵਧੀਆ ਹੈਲਪਫੁਲ ਹੈਲਪਲਾਈਨ ਹੈਗੀ ਆ, ਇਹਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਆ। ਆਨਲਾਈਨ ਸ਼ਿਕਾਇਤ ਕਰੋ। ਤੁਸੀਂ ਜ਼ਿਲ੍ਹਾ ਪੁਲਿਸ ਨੂੰ ਸਾਈਬਰ ਥਾਣੇ ਦੇ ਵਿੱਚ ਜਾ ਕੇ ਕੰਪਲੇਂਟ ਦੇ ਸਕਦੇ ਹੋ, ਤਾਂ ਤੁਹਾਡੇ ਪੈਸੇ ਲਗਭਗ ਨੜਿੰਨਵੇਂ ਪਰਸੈਂਟ ਵਾਪਸ ਮੁੜਨ ਦੀ ਉਮੀਦ ਹੈ। ਤੁਸੀਂ ਵੀਡੀਓ ਦੇਖੀ, ਆਪਣਾ ਕੀਮਤੀ ਸਮਾਂ ਕੱਢਿਆ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਆਪਣੇ ਦੋਸਤਾਂ ਮਿੱਤਰਾਂ ਨਾਲ ਇਹ ਜਾਣਕਾਰੀ ਸ਼ੇਅਰ ਜ਼ਰੂਰ ਕਰੋ, ਕਿਉਂਕਿ ਹੋ ਸਕਦਾ ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਜਾਂ ਮੇਰੀ ਛੋਟੀ ਜਿਹੀ ਜਾਣਕਾਰੀ ਦੇਣ ਦੇ ਨਾਲ ਕਿਸੇ ਗਰੀਬ ਦੀ ਪੂੰਜੀ, ਮਿਹਨਤ ਦੀ ਕਮਾਈ ਬਚ ਸਕੇ। ਅਗਰ ਤੁਸੀਂ ਇਸ ਤਰ੍ਹਾਂ ਦੀਆਂ ਕਾਨੂੰਨੀ ਜਾਣਕਾਰੀ ਕਿਸੇ ਵੀ ਤਰ੍ਹਾਂ ਦੀ ਕੋਈ ਲੈਣੀ ਚਾਹੁੰਦੇ ਹੋ, ਕਿਸੇ ਜ਼ਮੀਨ ਬਾਰੇ ਸ਼ਿਕਾਇਤ ਕਰਨੀ ਹੋਵੇ, ਸੰਬੰਧਿਤ ਪੁਲਿਸ ਨੂੰ ਕਰਨੀ ਹੋਵੇ, ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਦਰਜ ਕਰਨੀ ਹੋਵੇ, ਕੋਈ ਵੀ ਤੁਹਾਡਾ ਕੁਐਸਚਨ ਹੋਵੇ, ਤੁਸੀਂ ਕਮੈਂਟਸ ਬਾਕਸ ਵਿੱਚ ਜਾ ਕੇ ਮੈਨੂੰ ਸਵਾਲ ਕਰ ਸਕਦੇ ਹੋ। ਮੈਂ ਵੇਲੇ ਕੁਵੇਲੇ ਤੁਹਾਡੇ ਸਵਾਲ ਦਾ ਜਵਾਬ ਦੇਵਾਂਗਾ। ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਪੁਲਿਸ ਕਲੀਅਰੈਂਸ ਸਰਟੀਫਿਕੇਟ ਦੀ ਜਾਣਕਾਰੀ ਬਾਰੇ ਚਾਹੀਦੀ ਹੋਵੇ, ਕੋਈ ਵੀ ਐਨੀਵਨ, ਮੈਂ ਹਰ ਜਾਣਕਾਰੀ ਦੇਣ ਲਈ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਵੀਡੀਓ ਜੇ ਚੰਗੀ ਲੱਗੀ ਤੇ ਇਹਨੂੰ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਜੈ ਹਿੰਦ, ਜੈ ਭਾਰਤ, ਸਤਿ ਸ੍ਰੀ ਅਕਾਲ ਜੀ।